ਸਲੋ ਜੀ, ਲਹਿੰਗੇ ਹੁਣ ਨਹੀਂ ਰਹੇ ਮਹਿੰਗੇ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ ਲੱਖ ਲੱਖ ਰੁਪਏ ਦਾ ਲਹਿੰਗਾ, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 20-20 ਹਜ਼ਾਰ ਰੁਪਏ 'ਚ ਲਹਿੰਗਾ।
ਚੱਕੋ ਜੀ ਵੈਡਿੰਗ ਲਹਿੰਗੇ ਚੱਕੋ 8-8000 ਰੁਪਏ ਦੇ ਵਿੱਚ, ਹੁਣ ਰੈਂਟ ਭਰਨ ਦੀ ਲੋੜ ਨਹੀਂ।
ਜੀ ਤੁਹਾਡੇ ਵਿਆਹ ਕੇ ਹੁਣ ਯਾਦਗਾਰ ਬਣਾ ਲਓ। ਆਹ ਦੇਖੋ, ਰਾਣੀਆਂ ਮਹਾਰਾਣੀਆਂ ਨੇ ਜਿਹੜੀਆਂ ਕੁੜੀਆਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਕੇ ਖੁੱਲੇ ਡੁੱਲੇ ਫਲੇਅਰ ਵਾਲੇ ਲਹਿੰਗੇ ਲੈਂਦੇ ਆ, ਸਾਡੇ ਕੋਲ ਲਹਿੰਗੇ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਗਈ। ਦੇਖੋ ਜੀ, ਲਹਿੰਗੇ ਉਹ ਦਿਖਾ ਰਹੇ ਆ ਜਿਹੜੇ ਬਾਜ਼ਾਰ 'ਚ ਲੱਖ ਰੁਪਈਆ, 1.5 ਲੱਖ ਰੁਪਈਆ, 2-2 ਲੱਖ ਰੁਪਈਆ, ਪਰ ਸਾਡੇ ਕੋਲ ਆ ਜਾਓ। ਆਹ ਦੇਖੋ, 1.5-1.5 ਲੱਖ ਵਾਲਾ ਲਹਿੰਗਾ 31-31 ਹਜ਼ਾਰ ਦੇ ਰਹੇ ਆ। ਉਹ ਸ਼ੀਸ਼ਿਆਂ ਵਾਲਾ ਲਹਿੰਗਾ, ਮੈਂ ਕਿਹਾ ਬਹਿ ਜਾ ਬਹਿ ਜਾ ਹੋ ਗਈ। ਉਹ ਰੇਟ ਚੈੱਕ ਕਰ ਲਓ, ਕੋਈ 50,000 ਨਹੀਂ, ਕੋਈ 80 ਨਹੀਂ, ਕੋਈ ਲੱਖ ਨਹੀਂ, 19,999 ਰੁਪਏ ਦਾ ਲੈ ਜਾਓ ਲਹਿੰਗਾ।
ਓਏ ਹੁਣ ਕੀ ਮੁਕਾਬਲਾ ਕਰੋਗੇ? ਆ 2-2 ਲੱਖ ਵਾਲੇ ਲਹਿੰਗੇ 29-29 ਹਜ਼ਾਰ ਤੇ ਦੇ ਤੇ ਲੈ ਜਾਓ, ਪੱਕੇ ਲਹਿੰਗੇ ਲੈ ਜਾਓ, ਲੈ ਜਾਓ ਭਾਜੀ ਲਹਿੰਗੇ।
ਓਏ ਆਹ ਦੇਖੋ, ਉਹ ਲਹਿੰਗਿਆਂ ਦੇ ਨਾਲ ਨਾਲ ਲਗਜ਼ਰੀ ਸੂਟ ਜਿਹੜੇ ਬਾਜ਼ਾਰ 'ਚ 65-6500 ਦੇ, ਸਾਡੇ ਕੋਲੋਂ ਲੈ ਜਾਓ 25-2500, 3-3000 'ਚ।
ਚੱਕੋ ਜੀ, ਇਸ ਵਾਰ ਦਾਜਵਰੀ ਨਹੀਂ ਮਹਿੰਗੀ ਬਣਾਣੀ, ਹੁਣ ਜਿਹੜੀ 2 ਲੱਖ ਦੀ ਦਾਜਵਰੀ ਲੱਖ ਰੁਪਏ ਦੇ ਦੇ ਦਾਂਗੇ। ਆਹ ਚੱਕੋ ਨੈਚੁਰਲ ਕਰੇਵ ਦਾ ਸੂਟ, 5-5000 ਵਾਲੇ ਸੂਟ 2-2000 ਚ ਦੇ ਦੇਣੇ ਆ। ਹੁਣ ਥਾਂ ਥਾਂ ਤੇ ਘੁੰਮਣ ਦੀ ਲੋੜ ਨਹੀਂ, ਭੀੜੀਆਂ ਗਲੀਆਂ 'ਚ ਜਾਣ ਦੀ ਲੋੜ ਨਹੀਂ, Matu Shree Dastar ਬੁੱਟਰ ਰੋਡ ਤੇ ਆ ਜਾਓ, ਜਿੱਥੇ 20 ਤਰੀਕ ਤੱਕ, 20 ਨਵੰਬਰ ਤੱਕ ਸੇਲ ਲੱਗੀ ਭਾਜੀ, 20 ਨਵੰਬਰ।
ਦੇਖੋ ਜੀ, ਸਾਰਿਆਂ ਨੂੰ ਬਹੁਤ ਖੁਸ਼ ਕਰ ਦਿਆਂਗੇ। ਬਾਰ-ਬਾਰ ਕਹਿ ਰਹੇ ਆ, 20 ਨਵੰਬਰ ਦਿਨ ਬੁੱਧਵਾਰ ਤੱਕ ਆ ਜਾਓ, ਇਦਾਂ ਦੇ ਸੋਹਣੇ ਸੋਹਣੇ ਸੂਟ 25-2500, 3-3000 ਰੁਪਏ 'ਚ ਲੈ ਜਾਓ।
ਆ ਚੱਕੋ ਜੀ ਫਰਕਾਬਾਦੀ ਸੂਟ ਰਾਇਲ ਬਲੂ 'ਚ, ਮੈਂ ਕਹਿੰਦਾ ਭਾਜੀ ਦੁਪੱਟਾ ਦੇਖੀ ਚੱਲੋ, ਦੁਪੱਟੇ ਦੇ ਕਿਆ ਬਾਤਾਂ ਵਰਕਾ। ਓਏ ਇਹੋ ਜਿਹੀਆਂ ਵੈਰਾਈਟੀਆਂ ਕਿਤੋਂ ਨਹੀਂ ਮਿਲਣੀਆਂ। ਰੇਟ ਪੁੱਛੋ ਨਾ 5000 ਨਾ 6000, 2500 ਰੁਪਏ ਦੇ ਵਿੱਚ ਫਰਕਾਬਾਦੀ ਹੈਵੀ ਸੂਟ ਓਏ ਦੇਣ ਜਾ ਰਹੇ ਲੋਕੋ।
ਦੇਖੋ ਜੀ, ਸੋਹਣੇ ਸੋਹਣੇ ਡਿਜ਼ਾਈਨ, ਚਾਹੇ ਤੁਸੀਂ ਸ਼ਹਿਰਾਂ ਵਾਲੇ ਹੋ, ਚਾਹੇ ਤੁਸੀਂ ਪਿੰਡਾਂ ਵਾਲੇ ਹੋ, ਕੈਨੇਡਾ, ਅਮਰੀਕਾ, ਇੰਗਲੈਂਡ, ਭਾਵੇਂ NRI ਪੈਣਾ, ਸਾਰਿਆਂ ਦੇ ਲਈ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦੇ ਦਿਆਂਗੇ।
ਕਹਿੰਦੇ ਲਖਨਊ ਦੇ ਕਾਰੀਗਰ 0 ਨੰਬਰ ਦੀ ਐਨਕ ਲਾ ਕੇ ਕੰਮ ਕਰਦੇ ਆ, ਇਹੋ ਜਿਹੇ ਵਰਕ ਨਹੀਂ ਮਿਲਣੇ। ਉਹ ਰੇਟ ਪੁੱਛ ਲਓ, ਨਾ 5000 ਨਾ 6000, 2700 ਰੁਪਏ ਦੇ ਵਿੱਚ ਲੈ ਜਾਓ, 2700 ਰੁਪਏ ਦੇ ਵਿੱਚ।
ਉਹ ਜੰਗਲ ਡਿਜ਼ਾਈਨ ਕਹਿੰਦੇ, ਜੰਗਲ ਡਿਜ਼ਾਈਨ ਕਹਿੰਦੇ, ਪੂਰਾ ਵਾਇਰਲ ਹੋਇਆ ਡਿਜ਼ਾਈਨ ਇਸ ਵੇਲੇ ਬਾਜ਼ਾਰ ਦੇ ਵਿੱਚ 5, 6, 7000 ਰੁਪਈਆ, ਸਾਡੇ ਕੋਲ ਆ ਜਾਓ, 3-3000 ਦੇ ਦਿਆਂਗੇ, 3-3000 ਦੇ ਵਿੱਚ।
ਓਏ ਇੰਸਟਾਗ੍ਰਾਮ ਯੂਟਿਊਬਰਾਂ ਨੇ ਓਏ ਆਹ ਸੂਟ ਪਾਏ ਵੇ ਆ, ਇਹਨਾਂ ਦੇ ਰੇਟ ਪੁੱਛ ਕੇ ਦੇਖ ਲਿਓ, 8000, 10,000, ਕੋਈ 3000, ਕੋਈ 2500, ਕੋਈ 2000 ਭਾਜੀ।
ਸੋ ਹੁਣ ਵੱਡੇ ਵੱਡੇ ਸ਼ਹਿਰਾਂ 'ਚ, ਵੱਡੇ ਵੱਡੇ ਸ਼ੋਰੂਮਾਂ 'ਚ ਜਾਣ ਦੀ ਲੋੜ ਨਹੀਂ, ਨਾ ਬਟਾਲੇ ਜਾਓ, ਨਾ ਅੰਮ੍ਰਿਤਸਰ ਸਾਹਿਬ ਜਾਓ, ਨਾ ਜਾਓ ਹੋਰ ਕਿਸੇ ਵੱਡੇ ਸ਼ਹਿਰ 'ਚ, ਆ ਜਾਓ ਬੁੱਟਰ ਰੋਡ ਕਾਦੀਆਂ Matu Shree Dastar ਦੇ ਸਟੋਰ ਤੇ। ਰੈੱਡ ਸੂਟਾਂ ਦੇ ਵਿੱਚ ਵੀ ਤੂਫਾਨ ਲਿਆਤਾ।
ਮੈਂ ਕਹਿੰਦਾ ਗਹਿਣੇ ਪਾਉਣ ਦੀ ਲੋੜ ਨਹੀਂ, ਹੁਣ ਸੋਨਾ ਪਾਉਣ ਦੀ ਲੋੜ ਨਹੀਂ, ਆਹ ਸੂਟ ਲੈ ਕੇ ਆ ਗਏ ਆ ਜਿਹੜੇ ਕਹਿੰਦੇ ਪੈਸੇ ਦੀ ਤਾਂ ਪਰਵਾਹ ਹੀ ਕੋਈ ਨਹੀਂ, ਪਰ ਸੂਟ ਦੋ ਸਾਨੂੰ ਉਹ ਜਿਹੜਾ ਬਾਜ਼ਾਰ 'ਚ ਨਾ ਹੋਵੇ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦਾ, ਜਿਹੜੇ ਸੂਟ ਅਸੀਂ 5-5000 ਆ 7-7000 'ਚ ਦੇਈ ਜਾਂਦੇ ਨਾ, ਇਹ 15-20 ਹਜ਼ਾਰ ਤੋਂ ਘੱਟ ਤਾਂ ਭਾਜੀ ਕਿਸੇ ਨੇ ਦਿਖਾਉਣੇ ਤੱਕ ਨਹੀਂ। ਦੇਖੋ ਜੀ NRIਆਂ ਦੀ ਪਹਿਲੀ ਪਸੰਦ ਔਰਗੈਂਜਾ ਫੈਬਰਿਕ ਨਾਲ ਵਰਕ ਚੈੱਕ ਕਰ ਲਓ, ਪਿਓਰ ਲਖਨਊ ਦਾ ਪੀਸ, ਨਜ਼ਾਰੇ ਲਿਆ ਦਾਂਗੇ ਭਾਜੀ। ਆਹ ਦੁਪੱਟੇ ਚੈੱਕ ਕਰਾਓ ਪਹਿਲਾਂ ਭਾਜੀ, ਮੈਂ ਕਹਿੰਦਾ ਸੂਟ ਦੀ ਗੱਲ ਬਾਅਦ ਚੋਂ ਕਰਦੇ ਆ। ਆਹਾ,
ਦੁਪੱਟੇ ਤਾਂ ਕੰਬਲਾਂ ਕੰਬਲਾਂ ਜਿੱਡੇ ਦੁਪੱਟੇ ਦਿਖਾਤੇ ਜੀ, ਕੰਬਲਾਂ ਕੰਬਲਾਂ ਜਿੱਡੇ ਦੁਪੱਟੇ। ਦੇਖੋ, ਪੂਰਾ ਡਾਇਮੰਡ ਕੰਮ, ਹੀਰਿਆਂ ਵਾਂਗ ਲੱਦਿਆ ਪਿਆ ਸੂਟ। ਇਦਾਂ ਦੀਆਂ ਚੀਜ਼ਾਂ ਸਿਰਫ ਤੇ ਸਿਰਫ ਤੁਹਾਨੂੰ ਇੱਥੇ ਹੀ ਮਿਲਣੀਆਂ ਬੁੱਟਰ ਰੋਡ ਕਾਦੀਆਂ। ਓਏ ਆਹ ਰੰਗ ਪਾਇਆ ਹੋਵੇ ਤਾਂ ਲੱਗੂ ਏਦਾਂ ਜਿੱਦਾਂ ਕੁੜੀ ਹੁਣੇ ਹੁਣੇ ਕੈਨੇਡਾ ਤੋਂ ਆਈ ਆ, ਕਿਉਂਕਿ ਕਹਿੰਦੇ ਸੂਟਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ, ਰਾਜ ਬਹੁਤ ਹੁੰਦਾ, ਜੋ ਚੀਜ਼ਾਂ ਅਸੀਂ ਤੁਹਾਨੂੰ ਦਿਖਾਈ ਜਾਂਦੇ ਆ।
ਦੇ ਟਾਂਡਾ, ਦਸੂਆ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਓਏ ਕਿਤੇ ਜਾਣ ਦੀ ਲੋੜ ਨਹੀਂ ਲੋਕੋ, ਆਹ ਸੂਟ ਤੁਹਾਡਾ ਇੰਤਜ਼ਾਰ ਕਰ ਰਹੇ ਬੁੱਟਰ ਰੋਡ ਕਾਦੀਆਂ ਤੇ।
ਸੋ ਆਹ ਦੇਖੋ, ਰੈੱਡ ਸੂਟ ਵੀ ਦੇਵਾਂਗੇ, ਮਜੈਂਟਾ ਵੀ ਦੇਵਾਂਗੇ, ਲਹਿੰਗੇ ਚੋਲੀ ਦੇ ਨਾਲ ਅਨਾਰਕਲੀ ਵੀ ਦੇਵਾਂਗੇ। ਅਨਾਰਕਲੀ ਦਾ ਫਰੰਟ ਦੇਖੋ, ਅਨਾਰਕਲੀ ਦੀ ਬੈਕ ਦੇਖੋ, ਥੱਲੇ ਦੇਖੋ ਲਹਿੰਗਾ ਚੋਲੀ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਨਹੀਂ, ਮੈਂ ਚੈਲੰਜ ਕਰਦਾ ਜੋ ਚੀਜ਼ਾਂ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ।
ਤੇ ਆਪਦੇ ਕਾਗਜ਼, ਕਾਪੀਆਂ, ਕੈਲੰਡਰਾਂ ਤੇ ਨਿਸ਼ਾਨੀਆਂ ਲਗਾ ਲਓ, ਫੋਨ 'ਚ ਅਲਾਰਮ ਲਗਾ ਲਓ। 20 ਨਵੰਬਰ ਤੱਕ ਭਾਰੀ ਇਕੱਠ ਜਿਹੜਾ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ, ਆ ਜਿਹੜਾ ਠਾਠਾ ਮਾਰਦਾ ਰਸ਼ ਦੇਖ ਰਹੇ ਹੋ, ਤੁਸੀਂ ਵੀ ਇਸ ਰਸ਼ ਦਾ ਆ ਕੇ ਆਨੰਦ ਮਾਣ ਲਓ। ਜਿਹੜੇ ਰੇਟ ਅਸੀਂ ਦੇਣੇ ਆ ਕਿਤੋਂ ਨਹੀਂ ਮਿਲਣੇ ਭਾਜੀ, ਕਿਤੋਂ ਨਹੀਂ ਮਿਲਣੇ।
ਬਾਕੀ ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ ਦੇਤਾ, ਛੇਤੀ ਆ ਜਾਓ। ਵੱਡੇ ਫਾਇਦੇ 20 ਨਵੰਬਰ ਤੋਂ ਪਹਿਲਾਂ ਪਹਿਲਾਂ ਗਰੰਟੀ ਨਾਲ ਕਰਕੇ ਭੇਜਾਂਗੇ। Thank you.